ਪੰਜਾਬ ਦੇ ਵਿੱਚ ਨਸ਼ਾ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ ਜਿਸ ਕਦਰ ਵੱਧਦੀ ਜਾ ਰਹੀ ਹੈ, ਉਵੇਂ ਹੀ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ। ਪਰ ਦੂਜੇ ਪਾਸੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੁਆਰਾ ਨਸ਼ੇ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਹਰ ਰੋਜ਼ ਕੋਈ ਨਾ ਕੋਈ ਨਸ਼ਾ ਤਸਕਰ ਪੁਲਿਸ ਅੜਿੱਕੇ ਚੜ੍ਹ ਹੀ ਜਾਂਦਾ ਹੈ। ਤਾਜ਼ਾ ਮਾਮਲਾ ਨਾਭੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ Nabha ਪੁਲਿਸ ਨੇ ਇੱਕ ਨੌਜਵਾਨ ਨੂੰ ਅਠਾਰਾਂ ਗ੍ਰਾਮ ਹੈਰੋਇਨ ਦੇ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਨੌਜਵਾਨ ਆਪਣੀ ਇੱਕ ਨਿੱਜੀ ਗੱਡੀ ਦੇ ਵਿੱਚ ਨਸ਼ਾ ਤਸਕਰੀ ਦੇ ਲਈ ਅਠਾਰਾਂ ਗ੍ਰਾਮ ਹੈਰੋਇਨ ਲੈ ਕੇ ਜਾ ਰਿਹਾ ਸੀ, ਜਿਸ ਦੀ ਖਬਰ ਮਿਲਦਿਆਂ ਹੀ ਪੁਲਿਸ ਨੇ ਇਸ ਨੂੰ ਮੌਕੇ ਤੇ ਹੀ ਧਰ ਦਬੋਚਿਆ। ਦੱਸ ਦਈਏ ਕਿ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਨੌਜਵਾਨ ਕਿਸੇ ਨਿੱਜੀ ਬੈਂਕ ਦਾ ਮੁਲਾਜ਼ਮ ਵੀ ਹੈ ਅਤੇ ਦੇਖਣ ਤੋਂ ਇਹ ਨੌਜਵਾਨ ਕਿਸੇ ਚੰਗੇ ਘਰ ਦਾ ਲੱਗ ਰਿਹਾ ਹੈ, ਪਰ ਦੂਜੇ ਪਾਸੇ ਇਹ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕਾ ਹੈ, ਜਿਸ ਕਰਕੇ ਇਹ ਆਪਣੀ ਨਸ਼ੇ ਦੀ ਤੋੜ ਨੂੰ ਪੂਰਾ ਕਰਨ ਦੇ ਲਈ ਨਸ਼ੇ ਦੀ ਤਸਕਰੀ ਵੀ ਕਰਦਾ ਹੈ। ਪੁਲਿਸ ਨੇ ਦੱਸਿਆ ਕਿ ਇਸ ਨੌਜਵਾਨ ਦਾ ਨਾਮ ਅਮਰਿੰਦਰ ਸਿੰਘ ਹੈ, ਜਿਸ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਹੁਣ ਅੱਗੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰੇਖ ਅ, ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਅ, ਕਾਰਵਾਈ ਕਰਦੇ ਹੋਏ ਮਾਨਯੋਗ ਡੀਐਸਪੀ Nabha ਸ਼੍ਰੀ ਦਵਿੰਦਰ ਅਤਰੀ ਜੀ ਦੀ ਦੇਖ ਰੇਖ ਹੇਠ Nabha ਪੁਲਿਸ ਕੋਤਵਾਲੀ ਨੇ ਕੱਲ੍ਹ ਅਠਾਰਾਂ ਗ੍ਰਾਮ ਹੈਰੋਇਨ ਅ, ਪਕੜਨ 'ਚ ਸਫਲਤਾ ਹਾਸਲ ਕੀਤੀ ਹੈ, ਜਿਸ ਤਹਿਤ ਅਸੀਂ ਇੱਕ ਮੁਕੱਦਮਾ ਨੰਬਰ ਦੋ ਸੌ ਬਾਈ ਅੰਡਰ ਸੈਕਸ਼ਨ ਇੱਕੀ ਐਨਡੀਪੀਐਸ ਐਕਟ ਦਰਜ ਕੀਤਾ ਹੈ। ਇਹ ਮੁਕੱਦਮਾ ਅਸੀਂ ਅਮਰਿੰਦਰ ਸਿੰਘ ਸਨ of Jasvir Singh ਤੇ ਦਰਜ ਕੀਤਾ ਤੇ ਇਸ ਤੋਂ ਇਹ ਰਿਕਵਰੀ ਹੋਈ ਹੈ ਜੀ।
ਅਮਰਿੰਦਰ ਸਿੰਘ ਕੀ ਕੰਮ ਕਰਦਾ ਸੀ, ਇੱਥੇ ਕਿੱਦਾਂ ਪਹੁੰਚਿਆ?
ਇੱਕ ਪ੍ਰਾਈਵੇਟ ਬੈਂਕ 'ਚ ਇਹ ਅ, ਆਪਣਾ ਪੀ ਆਰ ਓ ਲੱਗਿਆ ਹੋਇਆ ਜੀ, ਉੱਥੇ ਕੰਮ ਕਰਦਾ ਤੇ ਇੱਥੇ ਇਹਦੇ ਦੋਸਤ ਵਗੈਰਾ ਸੀਗੇ ਜੀ, ਉੱਥੇ ਸਪਲਾਈ ਕਰਨ ਆਇਆ ਸੀ।
ਇਹ ਆਪ ਵੀ ਸੇਵਨ ਕਰਦਾ ਜੀ ਇਸ ਚੀਜ਼ ਦਾ?
ਇਹ ਕਿ- ਕਿਸ 'ਚ ਸੀ?
ਇਹ ਪੀਂਦਾ ਜੀ, ਆਪ ਵੀ ਪੀਂਦਾ ਤੇ ਅੱਗੇ ਵੀ ਵੇਚਦਾ।
ਇਹ ਕਿਸ 'ਚ ਸੀਗਾ ਇਹ?
ਇਹ ਇਹ ਪਤਾ ਲੱਗਿਆ ਜੀ?
ਕਿਸ ਕੋਈ ਗੱਡੀ?
ਇਹਦੀ ਗੱਡੀ ਹੈ ਜੀ, ਬਲੈਨੋ ਗੱਡੀ ਹੈ, ਉਹਦੇ 'ਚ ਸੀਗਾ ਜੀ।
ਅੱਛਾ ਜੀ, ਇਹ ਪਤਾ ਲੱਗਿਆ ਜੀ ਕਿੱਥੋਂ ਲਿਆਂਦਾ ਸੀ ਕੀ?
ਇਹ ਹਲੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਅਸੀਂ ਇਹਦੇ ਚੱਲ ਰਹੀ ਹੈ ਪੁੱਛਗਿੱਛ ਤੇ ਜਿਵੇਂ ਇਹਦੇ ਬਾਰੇ ਕੋਈ ਗੱਲ ਸਾਹਮਣੇ ਆਊਗੀ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ।
ਕੋਈ ਪਹਿਲਾ ਮੁਕੱਦਮਾ ਇਸ?
ਨਹੀਂ, ਹਲੇ ਐਜ਼ ਸੱਚ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਬਾਕੀ ਹਲੇ ਅਸੀਂ ਥੋਰਲੀ ਇਨਵੈਸਟੀਗੇਟ ਕਰ ਰਹੇ ਹਾਂ ਜੀ, ਜਿਵੇਂ ਕੋਈ ਗੱਲ ਪਤਾ ਲੱਗੂ ਤੁਹਾਨੂੰ ਅਸੀਂ ਦੱਸਾਂਗੇ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰੇਖ ਅ, ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਅ, ਕਾਰਵਾਈ ਕਰਦੇ ਹੋਏ ਮਾਨਯੋਗ ਡੀਐਸਪੀ Nabha ਸ਼੍ਰੀ ਦਵਿੰਦਰ ਅਤਰੀ ਜੀ ਦੀ ਦੇਖ ਰੇਖ ਹੇਠ Nabha ਪੁਲਿਸ ਕੋਤਵਾਲੀ ਨੇ ਕੱਲ੍ਹ ਅਠਾਰਾਂ ਗ੍ਰਾਮ ਹੈਰੋਇਨ ਅ, ਪਕੜਨ 'ਚ ਸਫਲਤਾ ਹਾਸਲ ਕੀਤੀ ਹੈ, ਜਿਸ ਤਹਿਤ ਅਸੀਂ ਇੱਕ ਮੁਕੱਦਮਾ ਨੰਬਰ ਦੋ ਸੌ ਬਾਈ ਅੰਡਰ ਸੈਕਸ਼ਨ ਇੱਕੀ ਐਨਡੀਪੀਐਸ ਐਕਟ ਦਰਜ ਕੀਤਾ ਹੈ। ਇਹ ਮੁਕੱਦਮਾ ਅਸੀਂ ਅਮਰਿੰਦਰ ਸਿੰਘ ਸਨ of Jasvir Singh ਤੇ ਦਰਜ ਕੀਤਾ ਤੇ ਇਸ ਤੋਂ ਇਹ ਰਿਕਵਰੀ ਹੋਈ ਹੈ ਜੀ।
ਅਮਰਿੰਦਰ ਸਿੰਘ ਕੀ ਕੰਮ ਕਰਦਾ ਸੀ, ਇੱਥੇ ਕਿੱਦਾਂ ਪਹੁੰਚਿਆ?
ਇੱਕ ਇਹ ਪ੍ਰਾਈਵੇਟ ਬੈਂਕ 'ਚ ਇਹ ਅ, ਆਪਣਾ ਪੀ ਆਰ ਓ ਲੱਗਿਆ ਹੋਇਆ ਜੀ, ਉੱਥੇ ਕੰਮ ਕਰਦਾ ਤੇ ਇੱਥੇ ਇਹਦੇ ਦੋਸਤ ਵਗੈਰਾ ਸੀਗੇ ਜੀ, ਉੱਥੇ ਸਪਲਾਈ ਕਰਨ ਆਇਆ ਸੀ।
ਇਹ ਆਪ ਵੀ ਸੇਵਨ ਕਰਦਾ ਜੀ ਇਸ ਚੀਜ਼ ਦਾ?
ਇਹ ਕਿ- ਕਿਸ 'ਚ ਸੀ?
ਇਹ ਪੀਂਦਾ ਜੀ, ਆਪ ਵੀ ਪੀਂਦਾ ਤੇ ਅੱਗੇ ਵੀ ਵੇਚਦਾ।
ਇਹ ਕਿਸ 'ਚ ਸੀਗਾ ਇਹ?
ਇਹ ਇਹ ਪਤਾ ਲੱਗਿਆ ਜੀ?
ਕਿਸ ਕੋਈ ਗੱਡੀ?
ਇਹਦੀ ਗੱਡੀ ਹੈ ਜੀ, ਬਲੈਨੋ ਗੱਡੀ ਹੈ, ਉਹਦੇ 'ਚ ਸੀਗਾ ਜੀ।
ਅੱਛਾ ਜੀ, ਇਹ ਪਤਾ ਲੱਗਿਆ ਜੀ ਕਿੱਥੋਂ ਲਿਆਂਦਾ ਸੀ?
ਇਹ ਹਲੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਅਸੀਂ ਇਹਦੇ ਚੱਲ ਰਹੀ ਹੈ ਪੁੱਛਗਿੱਛ ਤੇ ਜਿਵੇਂ ਇਹਦੇ ਬਾਰੇ ਕੋਈ ਗੱਲ ਸਾਹਮਣੇ ਆਊਗੀ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ।
ਕੋਈ ਪਹਿਲਾ ਮੁਕੱਦਮਾ ਇਸ ਦਾ?
ਨਹੀਂ, ਹਲੇ ਐਜ਼ ਸੱਚ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਬਾਕੀ ਹਲੇ ਅਸੀਂ ਥੋਰਲੀ ਇਨਵੈਸਟੀਗੇਟ ਕਰ ਰਹੇ ਹਾਂ ਜੀ, ਜਿਵੇਂ ਕੋਈ ਗੱਲ ਪਤਾ ਲੱਗੂ ਤੁਹਾਨੂੰ ਅਸੀਂ ਦੱਸਾਂਗੇ।
Nabha ਤੋਂ Live Tej Channel ਦੇ ਲਈ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।